ਸਬਸਕ੍ਰਾਈਬ ਕਰੋ ਚੈਨਲ Pinda Wale King ਅਤੇ ਬੈਲ ਆਈਕਨ ਤੇ ਕਲਿੱਕ ਕਰੋ ਅਤੇ ਵੇਖੋ ਐਂਟਰਟੇਨਮੈਂਟ ਵੀਡੀਓ ਸਭ ਤੋਂ ਪਹਿਲਾਂ।
ਬੇਨਤੀ ਕਰਦੇ ਹਾਂ ਮਹਾਰਾਜ, ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ। ਮਹਾਰਾਜ ਕਿਰਪਾ ਕਰਨੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ ਸਾਹਿਬ, ਮਹਾਰਾਜ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਜੋ ਇਹਨੂੰ ਲਈ ਬੈਠੇ ਆ, ਉਲਟੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇਖ। ਸ਼ਾਂਤ ਹੋ ਜਾ, ਨਹੀਂ ਤੇਰੀ ਬੁੰਡ ਕਹਿ ਕੇ ਆ ਜੇਲ੍ਹ ਤੋਂ ਹੀ ਮਰਾ ਦੂੰ। ਤੁਹਾਨੂੰ ਭੈਣ ਚੋਦੋ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂੰ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ। ਬਣਾ ਲਓ ਭੈਣ ਚੋਦਾਂ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ। ਭੈਣ ਚੋ ਧੀ ਮੇਰੀ ਤੇ ਤੁਸੀਂ ਲੱਤਾਂ ਪੌੜੀਆਂ 'ਚ ਖੜਾ ਕੇ ਮਾਰੀਆਂ ਨੇ। ਹੁਣ ਨਾ ਮੈਂ 24 ਘੰਟੇ ਪਾਠ ਸੁਣਦਾ ਤੇ ਦਾਰੂ ਪੀਣਾ, ਰੱਬ ਵੀ ਰੋਊਗਾ, ਲਾ ਦੂੰ ਮੀਂਹ ਪਾਉਣ। ਉਹਦਾ ਕੀ ਕਸੂਰ ਸੀ? ਪਾਠ ਬਹੁਤ ਕਰਦੀ ਆ। ਹਿਲਾ ਦੂੰਗਾ ਹਿਲਾ ਤੁਹਾਨੂੰ, ਖਾ ਜੂ ਭੈਣ ਚੋਦੋ। ਬੈਠਾ ਗਾਂਧੀ, ਆ ਜਾਓ, ਅੱਧੀ ਬਾਹਰ ਨਹੀਂ ਭੈਣ ਚੋਦੀ ਸਰਕਾਰ ਨੂੰ। ਵਾਰੇ ਵੀਰ, ਜੇਲ੍ਹ ਪੱਟੂੰਗਾ ਹੁਣ। ਆ ਭੈਣ ਦੇ ਯਾਰ ਪ੍ਰੇਮ ਢਿੱਲੋਂ ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ। ਲਜ਼ਾਨੀਆਂ ਜ਼ਿੰਮੇਵਾਰੀ ਚੱਕ ਰਹੇ ਆ ਅਸੀਂ, ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ? ਮਾਂ ਚਦਾ ਲਓ ਜਾ ਕੇ ਜਾ। ਪ੍ਰੇਮ ਢਿੱਲੋਂ ਫਲਾਣਾ ਢਿੰਗੜਾ, ਤੁਹਾਡਾ ਪੁੱਤ ਸਵਾਦ ਲੈ ਰਿਹਾ।
ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦੋ। ਖੜਾ ਕੇ ਛਾਤੀ ਧੁੰਨ ਦੂੰ ਜੇ ਮੇਰੇ ਡਿੱਕੇ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਮੈਂ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਇੱਕ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੇ ਆ ਜੀ, ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ, ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।